ਤੇ ਟਾਊਨ ਦੇ ਵਿੱਚ ਫਿਰ ਉਹਦੇ ਸ਼ੌਪ ਵੇਖੀ, ਉੱਥੋਂ ਮੈਨੂੰ ਫੁੱਲਾਂ ਦਾ ਥੋੜ੍ਹਾ ਜਿਹਾ ਵਧੀਆ ਲੱਗੇ। ਮੈਂ ਪੁੱਛਿਆ ਵੀ ਕੀ ਕਰਦੇ ਜੋ? ਆਂਦੇ ਸੀ ਸਾਡੇ ਗੈਸਟ ਆਉਂਦਾ, ਅਸੀਂ ਉਹਨੂੰ ਬੁੱਕਾ ਵਗੈਰਾ ਦਿੰਦੇ ਹਾਂ ਤੇ ਉਹਨੂੰ welcome ਕਰਦੇ ਹਾਂ। ਮੈਂ ਦੱਸਿਆ, ਮੈਂ ਕਿਹਾ ਮੈਂ ਵੀ ਇੰਡੀਆ ਫਾਰਮਰ ਹਾਂ ਤੇ ਮੈਨੂੰ ਵਧੀਆ ਲੱਗਾ ਇਹ ਕੰਮ। You king ਮੈਨ ਵੀ ਤੂੰ ਤੇ ਰਾਜਾ ਫਿਰ ਉੱਥੋਂ ਦਾ, ਇੱਥੇ ਫਿਰ ਕੀ ਲੈਣ ਆ ਗਿਆ? ਮੈਨੂੰ ਦਿਓ ਜਾਂ ਕੋਈ ਰਾਹ ਦੱਸੋ। ਫਿਰ ਉਹਨਾਂ ਕਿਹਾ ਬੀਜ ਤਾਂ ਅਸੀਂ ਵੰਡ ਚੁੱਕੇ ਹਾਂ ਫਾਰਮਰਾਂ ਨੂੰ ਤੇ ਥੋੜ੍ਹਾ ਜਿਹਾ ਬੀਜ ਹੈਗਾ ਲੈ ਜਾ। ਫਿਰ ਥੋੜ੍ਹਾ ਲੈ ਕੇ ਉੱਥੋਂ ਮੈਂ ਕੰਮ ਚਾਲੂ ਕਰਤਾ ਤੇ ਅੱਜ ਵਾਹਿਗੁਰੂ ਦੀ ਕਿਰਪਾ ਨਾਲ ਬਹੁਤ ਵਧੀਆ।
On air channel ਦੇ ਨਾਲ ਜੁੜੇ ਹੋ ਤੁਸੀਂ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਗਿੱਲ ਲਾਲੀ। ਜ਼ਿਆਦਾਤਰ ਪੰਜਾਬ ਦੀ ਨੌਜਵਾਨ ਪੀੜ੍ਹੀ ਹੈ ਜਿਹੜੀ ਵਿਦੇਸ਼ਾਂ ਵੱਲ ਜਾ ਰਹੀ ਹੈ, ਪਰ ਅੱਜ ਤੁਹਾਨੂੰ ਅੰਮ੍ਰਿਤਸਰ ਦੇ ਇਹੋ ਜਿਹੇ ਸਰਦਾਰ ਜੀ ਨਾਲ ਮਿਲਾਉਣ ਜਾ ਰਹੇ ਹਾਂ ਜਿਹੜਾ ਵਿਦੇਸ਼ ਦੀ ਧਰਤੀ ਤੋਂ ਵਾਪਸ ਪੰਜਾਬ ਦੀ ਧਰਤੀ ਤੇ ਪਹੁੰਚੇ ਨੇ ਅਤੇ ਉਹਨਾਂ ਨੇ ਇੱਥੇ ਹੀ ਆਪਣਾ ਵਧੀਆ ਬਿਜ਼ਨਸ ਸ਼ੁਰੂ ਕੀਤਾ ਹੈ, ਉਹ ਵੀ ਫੁੱਲਾਂ ਦਾ। ਤਾਂ ਸਰਦਾਰ ਜੀ ਜਿਹੜੇ ਨੇ ਸੋਹਣੇ ਸੋਹਣੇ ਫੁੱਲ ਸਜਾਤੇ ਨੇ ਇੱਥੇ, ਤਾਂ ਇਹਨਾਂ ਦੇ ਚਰਚੇ ਵੀ ਦੂਰੋਂ ਤਾਈਂ ਹੋ ਰਹੇ ਨੇ। ਤਾਂ ਇਹ ਫੁੱਲ ਜਿਹੜੇ ਨੇ ਉਹ ਪੰਜਾਬ ਦੀ ਧਰਤੀ ਦੇ ਵੀ ਨੇ, ਸੋਹਣੇ ਸੋਹਣੇ ਫੁੱਲਾਂ ਦੀ ਖੇਤੀ ਕਰ ਰਹੇ ਨੇ ਸਰਦਾਰ ਸਾਹਿਬ ਜਿਹੜੇ ਕਿ ਅੰਮ੍ਰਿਤਸਰ ਦੇ ਰਹਿਣ ਵਾਲੇ ਨੇ। ਸਰਦਾਰ ਸਾਹਿਬ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ।
ਧੰਨਵਾਦ, thank you ਜੀ। ਮੇਰਾ ਨਾਮ ਬਲਬੀਰ ਸਿੰਘ ਆ, ਪਿੰਡ ਕੋਟ ਖਾਲਸਾ, ਅੰਮ੍ਰਿਤਸਰ।
ਜੀ। ਜੀ ਸਰਦਾਰ ਸਾਹਿਬ, ਪਤਾ ਚੱਲਿਆ ਕਿ ਵਿਦੇਸ਼ ਦੀ ਧਰਤੀ ਤੋਂ ਵਾਪਸ ਪੰਜਾਬ ਬੌੜੇ ਹੋ, ਕਿਉਂ ਜ਼ਰੂਰਤ ਪਈ ਹੈ? ਨੌਜਵਾਨ ਤਾਂ ਵਿਦੇਸ਼ਾਂ ਦੀ ਧਰਤੀ ਤੇ ਜਾ ਰਹੇ ਨੇ, 40 40 50 50 ਲੱਖ ਰੁਪਈਆ ਲਾ ਰਹੇ ਨੇ, ਤਾਂ ਤੁਹਾਨੂੰ ਵਾਪਸ ਆਉਣ ਦੀ ਕੀ ਜ਼ਰੂਰਤ ਪਈ?
ਵੇਖੋ ਜੀ, ਕਹਿੰਦੇ ਆ ਵੀ ਜਹਾਂ ਦਾਣਾ ਤਹਾਂ ਖਾਣਾ।
ਜੀ।
ਜਿੱਥੇ ਨਸੀਬਾਂ ਦਾ ਆਂਜਲ ਹੁੰਦਾ ਵਾ, ਉੱਥੇ ਬੰਦੇ ਨੇ ਆਟੋਮੈਟਿਕਲੀ ਕੋਈ ਚੱਲ ਗਿਆ ਤੇ ਕੋਈ ਆ ਗਿਆ। ਮੈਂ ਵੀ ਗਿਆ ਸੀ, ਕਹਿ ਲਓ ਕਿ ਮੇਰਾ ਆਂਜਲ ਉੱਥੇ ਸੀ, ਜਿੰਨਾ ਕੁ ਮੈਂ ਚੁੱਕਿਆ ਉਸ ਤੋਂ ਬਾਅਦ ਮੇਰੀ ਪਲੈਨਿੰਗ ਕੁਛ ਇਹੋ ਜਿਹੀ ਹੋਈ ਕਿ ਮੈਨੂੰ ਇੰਡੀਆ ਆਉਣਾ ਪਿਆ।
ਜੀ। ਤੇ ਵਿਦੇਸ਼ੀ ਧਰਤੀ ਤੋਂ ਇੰਡੀਆ ਪਹੁੰਚੇ, ਭਾਰਤ ਪਹੁੰਚੇ, ਤੇ ਫੁੱਲਾਂ ਦਾ ਮੋਹ ਕਿਵੇਂ ਪਿਆ? ਜ਼ਿਆਦਾਤਰ ਪੰਜਾਬ ਦੇ ਵਿੱਚ ਜਿਹੜੀ ਹਾੜੀ ਸਾਉਣੀ ਦੀ ਫਸਲ ਹੁੰਦੀ ਹੈ, ਪਰ ਫੁੱਲਾਂ ਦੀ ਫਸਲ ਪਹਿਲੀ ਵਾਰ ਸੁਣਨ ਨੂੰ ਮਿਲ ਰਹੀ ਹੈ ਤੇ ਦੇਖਣ ਨੂੰ ਮਿਲ ਰਹੀ ਹੈ, ਕਿਵੇਂ ਮੋਹ ਪਿਆ?
ਦੇਖੋ ਜੀ, ਹਰ ਚੀਜ਼ ਦਾ ਕੋਈ ਨਾ ਕੋਈ ਕਾਰਨ ਬਣਦਾ ਵਾ। ਜਦੋਂ ਕੋਈ ਚੀਜ਼ ਬੋਰਨ ਹੁੰਦੀ ਉਹਦਾ ਕਾਰਨ ਹੁੰਦਾ, ਜਦੋਂ ਕੋਈ ਐਂਡ ਹੁੰਦਾ ਉਦੋਂ ਵੀ ਉਹਦਾ ਕਾਰਨ ਹੁੰਦਾ ਵਾ। ਬਾਕੀ ਕਰਨ ਵਾਲਾ ਪਰਮਾਤਮਾ ਵਾਹਿਗੁਰੂ ਆ। ਮੈਨੂੰ ਇਹਦੇ ਬਾਰੇ ਕੁਛ ਵੀ ਪਤਾ ਨਹੀਂ ਸੀ, ਨਾ ਮੇਰੇ ਵੱਡਿਆਂ ਵਡੇਰਿਆਂ ਨਾਲ ਲਾਗੇ ਬੰਨੇ ਕਿਸੇ ਨੇ ਲਾਏ ਨਹੀਂ ਸੀ, ਨਾ ਮੈਂ ਕਿਤੇ ਵੇਖੇ ਸੀ। ਪਰ ਮੇਰੀ ਵਿਦੇਸ਼ੀ ਧਰਤੀ 'ਤੇ ਕੁਛ ਇਹੋ ਜਿਹੀ ਹਲਚਲ ਹੋਈ, ਇਹੋ ਜਿਹਾ ਕੋਈ ਕੁਦਰਤ ਨੇ ਢੋਬਾ ਨਾ ਲਾਇਆ ਕਿ ਮੇਰੀ ਕਿਸੇ ਫਾਰਮਰ ਨਾਲ ਮੁਲਾਕਾਤ ਹੋ ਗਈ ਉੱਥੇ। ਅਤੇ ਫਾਰਮਰ ਦੇ ਨਾਲ ਮੁਲਾਕਾਤ ਦੇ ਹੋਣ ਦੇ ਨਾਲ ਹੀ ਮੈਂ ਉਹਦੇ ਫਾਰਮ 'ਤੇ ਗਿਆ, ਤਾਂ ਬਾਅਦ 'ਚ ਫਿਰ ਉਹਨਾਂ ਦੀ ਸ਼ੋਪ ਸੀ ਉੱਥੇ ਲੰਡਨ ਟਾਊਨ ਸ਼ਹਿਰ ਦੇ ਵਿੱਚ। ਅਤੇ ਟਾਊਨ ਦੇ ਵਿੱਚ ਫਿਰ ਉਹਦੇ ਸ਼ੋਪ ਵੇਖੀ, ਉੱਥੋਂ ਮੈਨੂੰ ਫੁੱਲਾਂ ਦਾ ਥੋੜ੍ਹਾ ਜਿਹਾ ਵਧੀਆ ਲੱਗੇ। ਮੈਂ ਪੁੱਛਿਆ ਵੀ ਕੀ ਕਰਦੇ ਜੋ? ਆਂਦੇ ਸੀ ਸਾਡੇ ਗੈਸਟ ਆਉਂਦਾ, ਅਸੀਂ ਉਹਨੂੰ ਬੁੱਕਾ ਵਗੈਰਾ ਦਿੰਦੇ ਹਾਂ ਅਤੇ ਉਹਨੂੰ welcome ਕਰਦੇ ਹਾਂ ਅਤੇ ਇਹਦੀ ਸੇਲ ਹੁੰਦੀ ਆ ਅਤੇ ਪੌਂਡਾਂ ਸੇਲ ਹੁੰਦੀ ਅਤੇ ਉਹ ਵਧੀਆ ਕਮਾਈ ਹੈ, ਵਧੀਆ ਇਨਕਮ ਆ। ਅਤੇ ਮੈਂ ਸੋਚਿਆ ਕਿ ਮੈਂ ਵੀ ਇੱਥੇ ਖੇਤੀ ਕਰਕੇ ਵੇਖਾਂ। ਅਤੇ ਉਹਨੇ ਕਿਹਾ ਵੀ ਇੱਥੇ ਲੀਜ਼ 'ਤੇ ਜ਼ਮੀਨਾਂ ਲੈਂਦੇ ਅਤੇ ਇੱਥੇ ਏਕੜ 2 ਏਕੜ ਵਰਗੇ ਨੇ, ਅਸੀਂ ਵੱਡੇ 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 ਫਾਰਮ ਅਸੀਂ ਲੀਜ਼ 'ਤੇ ਲੈਂਦੇ ਹਾਂ। ਅਤੇ ਸੋ ਮੈਂ ਚੀਜ਼ ਨੂੰ ਨਹੀਂ ਵੇਖਿਆ ਅਤੇ ਮੈਂ ਦੱਸਿਆ, ਮੈਂ ਕਿਹਾ ਮੈਂ ਵੀ ਇੰਡੀਆ ਫਾਰਮਰ ਹਾਂ ਅਤੇ ਮੈਨੂੰ ਵਧੀਆ ਲੱਗਾ ਇਹ ਕੰਮ। ਉਹ ਫਿਰ ਲੇਡੀ ਸੀ ਅਤੇ ਉਹ ਮੈਨੂੰ ਆਪਣੀ ਮਦਰ ਲੈਂਗੁਏਜ ਗਾਲ ਕੱਢ ਕੇ ਕਹਿੰਦੀ ਵੀ ਤੂੰ ਪਾਗਲ ਆ, ਤੂੰ ਫਿਰ ਇੱਥੇ ਕੀ ਕਰਦਾ ਜਦੋਂ ਇੰਡੀਆ ਫਾਰਮਰ ਆਉਂਦਾ ਦੀ you king ਮੈਨ ਵੀ ਤੂੰ ਤੇ ਰਾਜਾ ਫਿਰ ਉੱਥੋਂ ਦਾ, ਇੱਥੇ ਫਿਰ ਕੀ ਲੈਣ ਆ ਗਿਆ?
ਜੀ।
ਉਹ ਗੱਲ ਮੇਰੇ ਮਨ 'ਚ ਟਿਕ ਗਈ ਮੁੜ ਕੇ ਵੀ ਜਦੋਂ ਉਹਨੇ ਮੈਨੂੰ ਰਾਜਾ ਕਿਹਾ, ਮੈਨੂੰ ਬੜਾ ਪ੍ਰਾਊਡ ਫੀਲ ਹੋਇਆ ਕਿ ਵਾਕਿਆ ਮੈਂ ਰਾਜਾ ਵਾਂ। ਤੇ ਫਿਰ ਮੈਂ ਵੇਖਿਆ ਯਾਰ ਇੰਡੀਆ ਲੱਭਦਾ ਕੋਈ ਨਹੀਂ, ਮੈਂ ਇੱਥੇ ਆ ਗਿਆ ਵਾਂ। ਚਲੋ ਉਹ ਗੱਲਾਂ ਹੋਣ ਦੇ ਨਾਲ ਨਾਲ ਹੀ ਫਿਰ ਕੁਦਰਤ ਨੇ ਕੋਈ ਸਮਾਂ ਹੀ ਇਹੋ ਜਿਹਾ ਆਇਆ ਕਿ ਮੈਂ ਇੰਡੀਆ ਆਇਆ। ਉਦੋਂ ਮੇਰਾ 9 ਮਹੀਨੇ ਦਾ ਵਰਕ ਪਰਮਿਟ ਮੇਰੇ ਕੋਲ ਪਿਆ ਸੀ, ਵਰਕ ਪਰਮਿਟ ਪਿਆ ਸੀ, ਪਰ ਮੈਂ ਵਰਕ ਪਰਮਿਟ ਛੱਡ ਕੇ ਆਇਆ ਜਦੋਂ ਇੱਥੇ। ਮੇਰਾ ਫਿਰ ਜਾਣ ਦਾ ਪਲਾਨ ਸੀ। ਇੱਥੇ ਬੇਟਾ ਪੜ੍ਹਦਾ ਸੀ BA 'ਚ, ਬੇਟੀ ਸੀ, ਦੋਨੇ ਯੰਗ ਸੀ। ਤੇ ਬੇਟੇ ਦੀ ਥੋੜ੍ਹੀ ਕੰਪਲੇਨ ਆਈ ਸੀ ਤੇ ਕਾਲਜ ਵਾਲਿਆਂ ਨੂੰ ਕਾਲਜ 'ਚੋਂ ਬਾਹਰ ਕੱਢਤਾ। ਫਿਰ ਮੈਂ ਤਰਲਾ ਮਿੰਨਤ ਮਾਰਿਆ ਜਾ ਕੇ, ਫਿਰ ਮੇਰੇ ਮਾਈਂਡ ਵਿੱਚ ਆਇਆ ਕਿ ਜੇ ਉਹ ਨਸ਼ਿਆਂ ਦਾ ਅੱਜ ਵੀ ਦੌਰ ਹੈ, ਉਦੋਂ ਵੀ ਜ਼ਿਆਦਾ ਸੀ, ਉਦੋਂ ਹੁਣ ਵੀ ਬਹੁਤ ਜ਼ਿਆਦਾ ਹੋ ਗਿਆ, ਹੁਣ ਤਾਂ ਬਹੁਤ ਜ਼ਿਆਦਾ ਹੋ ਗਿਆ ਨਾ। ਤੇ ਉਦੋਂ ਮੈਨੂੰ ਡਰ ਜਿਹਾ ਆਇਆ ਵੀ ਜੇ ਮੇਰਾ ਪੁੱਤ ਖਰਾਬ ਹੋ ਗਿਆ ਤੇ ਫਿਰ ਇਹਦੀ ਵੀ ਜ਼ਿੰਦਗੀ ਬਰਬਾਦ ਤੇ ਸਾਡੀ ਵੀ ਬਰਬਾਦ, ਤੇ ਜੇ ਖਾਣ ਵਾਲੇ ਸਹੀ ਨਹੀਂ ਤਾਂ ਫਿਰ ਕਮਾਈ ਨੂੰ ਕੀ ਕਰਾਂਗੇ। ਉਹ ਚੀਜ਼ ਲਾ ਕੇ ਤੇ ਫਿਰ ਮੈਂ ਇੱਥੇ ਰਹਿਣ ਦਾ ਪਲਾਨ ਬਣਾ ਲਿਆ। ਤੇ ਉੱਥੇ ਫੁੱਲ ਵੇਖੇ ਸੀ, ਉਹ ਮੇਰੇ ਦਿਮਾਗ 'ਚ ਘੁੰਮਦੇ ਪਏ ਸੀ ਕਿ ਉੱਥੇ ਫੁੱਲ ਵੇਖੇ ਆ। ਉਹ ਇਹ ਚੀਜ਼ ਸੋਚ ਕੇ ਫਿਰ ਮੈਂ PAU ਗਿਆ, ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣੇ ਗਿਆ। ਉੱਥੇ ਫਲੋਰੀਕਲਚਰ ਡਿਪਾਰਟਮੈਂਟ ਦਾ ਪਤਾ ਕੀਤਾ ਤੇ ਉੱਥੇ ਡਾਕਟਰ ਪਰਮਿੰਦਰ ਜੀ ਜਿਹੜਾ ਬੜੇ ਹੀ ਗੁੱਡ ਪਰਸਨ ਸੀ, ਉਹਨਾਂ ਜਾ ਕੇ ਮੁਲਾਕਾਤ ਹੋਈ ਮੇਰੀ। ਉਹਨਾਂ ਮੈਨੂੰ, ਬਲਬੀਰ ਜੀ ਬੈਠੋ, ਦੱਸਿਆ ਮੈਂ ਅੰਮ੍ਰਿਤਸਰੋਂ ਆਇਆ ਵਾਂ। ਤੇ ਕਹਿੰਦੇ ਵੀ ਕੀ ਸੇਵਾ ਕਰੀਏ ਤੁਹਾਡੀ? ਮੈਂ ਦੱਸਿਆ ਸਰ, ਮੈਂ ਕਿਹਾ ਮੈਂ ਨਵੀਂ ਖੇਤੀ ਕਰਨਾ ਚਾਹੁੰਦਾ ਕੁਛ। ਤੇ ਉਹ ਕਹਿੰਦੇ ਠੀਕ ਹੈ ਜੀ, ਅਸੀਂ ਤੁਹਾਡੇ ਵਚਨਬੱਧ ਹਾਂ, ਤੁਹਾਡੀ ਨਵੀਂ ਖੇਤੀ ਕਰਨਾ ਚਾਹੁੰਦੇ, ਅਸੀਂ ਤੁਹਾਡਾ ਹੈਲਪ ਕਰਾਂਗੇ ਤੇ ਬਹੁਤ ਖੁਸ਼ੀ ਹੋਈ ਵੀ ਤੁਸੀਂ ਅੰਮ੍ਰਿਤਸਰੋਂ ਚੱਲ ਕੇ ਸਾਡੇ ਕੋਲ ਆਏ ਜੇ। ਉਹਨਾਂ ਚਾਹ ਪਾਣੀ ਪਿਆਇਆ ਮੈਨੂੰ ਤੇ ਫਿਰ ਮੈਂ ਕਿਹਾ ਕੋਈ ਬੀਜ ਵਗੈਰਾ ਮੈਨੂੰ ਦਿਓ ਜਾਂ ਕੋਈ ਰਾਹ ਦੱਸੋ। ਫਿਰ ਉਹਨਾਂ ਕਿਹਾ ਬੀਜ ਤਾਂ ਅਸੀਂ ਵੰਡ ਚੁੱਕੇ ਹਾਂ ਫਾਰਮਰਾਂ ਨੂੰ ਤੇ ਥੋੜ੍ਹਾ ਜਿਹਾ ਬੀਜ ਹੈਗਾ ਲੈ ਜਾ। ਫਿਰ ਥੋੜ੍ਹਾ ਜਿਹਾ ਲੈ ਕੇ ਉੱਥੋਂ ਮੈਂ ਕੰਮ ਚਾਲੂ ਕਰਤਾ ਤੇ ਅੱਜ ਵਾਹਿਗੁਰੂ ਦੀ ਕਿਰਪਾ ਨਾਲ ਬਹੁਤ ਵਧੀਆ ਵਾ।
ਤੇ ਮੈਨੂੰ ਇਹ ਦੱਸੋ ਸਰਦਾਰ ਸਾਹਿਬ, ਕਿੰਨੀ ਤਰ੍ਹਾਂ ਦੇ ਫੁੱਲ ਨੇ ਜਿਹੜੇ ਤੁਸੀਂ ਹੁਣ ਲਾ ਰਹੇ ਹੋ, ਤਾਂ ਇਹਨਾਂ ਫੁੱਲਾਂ ਨੂੰ ਬੀਜਣ ਦੇ ਵਿੱਚ ਕਿੰਨੀ ਕੁ ਮਿਹਨਤ ਲਾਉਣੀ ਪੈਂਦੀ?
ਦੇਖੋ ਜੀ, ਇਹ ਫੁੱਲਾਂ ਦੀਆਂ ਕਾਫੀ ਕਿਸਮਾਂ ਵਾ। ਇਹ ਤੇ ਸਾਡੇ ਸੀਜ਼ਨਲ ਫਲਾਵਰ ਜਿਹੜੇ ਕਿ ਇੱਕ ਪੂਜਾ ਆਸਥਾ ਦੀ ਥਾਂ 'ਤੇ ਵਰਤੇ ਜਾਂਦੇ ਆ, ਗੁਰਦੁਆਰੇ ਮੰਦਰਾਂ 'ਚ ਲੋਕੀ ਭਗਵਾਨ ਨੂੰ, ਵਾਹਿਗੁਰੂ ਪਰਮਾਤਮਾ ਨੂੰ ਅਰਪਿਤ ਕਰਦੇ, ਪੂਜਾ ਭਗਤੀ ਕਰਦੇ ਆ। ਤੇ ਕੁਝ ਜਿਹੜੇ ਹੈਗੇ ਫੁੱਲ ਸੀਡ ਪ੍ਰੋਡਕਸ਼ਨ ਵਾਸਤੇ ਵੀ ਆ, ਕੰਟਰੈਕਟ ਫਾਰਮਿੰਗ ਆਪਾਂ ਕਹਿ ਦਿੰਦੇ ਆ। ਤੇ ਉਹ ਮੇਰਾ ਕਰਨ ਦਾ ਪਲਾਨ ਹੈਗਾ, ਆਪਾਂ ਅੱਜ ਦੀ ਡੇਟ 'ਚ ਅਜੇ ਤੱਕ ਕੀਤਾ ਨਹੀਂ ਆ। ਤੇ ਇਹ ਜਿਹੜੇ ਮੇਰੇ ਫੁੱਲ ਆ, ਗੇਂਦੇ ਦੇ ਮੈਂ ਫੁੱਲ ਆ, ਗੇਂਦਾ ਲਾਇਆ, ਗੇਂਦੀ, ਜਾਫਰੀ, ਮੌਸਮੀ ਗੁਲਦੌਤੀ ਗੁਲਟਾਕ ਕਹਿ ਦਿੰਦੇ ਆਪਾਂ, ਗੁਲਾਬ ਦੀ ਖੇਤੀ ਮੈਂ ਕਰਦਾ, ਗਲੈਡੀਅਸ ਦੀ ਖੇਤੀ ਕੀਤੀ ਸੀ। ਇੱਦਾਂ ਇਹ ਵੰਨ ਸੁਵੰਨੀਆਂ ਫੁੱਲਾਂ ਦੀ ਕਰੋਪ ਮੈਂ ਕੀਤੀ ਆ। ਤੇ ਪਲੱਸ ਮੈਂ ਵੈਜੀਟੇਬਲ ਫਾਰਮਰ ਵੀ ਹਾਂ ਕਿ ਮੈਂ ਸਬਜ਼ੀਆਂ ਵੀ ਉਗਾਉਂਦਾ ਹਾਂ।
ਸਰਦਾਰ ਸਾਹਿਬ, ਜ਼ਿਆਦਾਤਰ ਕਿਸਾਨ ਜਿਹੜੇ ਪੰਜਾਬ ਦੇ ਨੇ ਹਾੜੀ ਸਾਉਣੀ ਦੀ ਫਸਲ ਵਿੱਚ ਹੀ ਸੀਮਿਤ ਨੇ, ਪਰ ਇਹ ਫੁੱਲਾਂ ਦੀ ਫਸਲ ਵੱਲ ਧਿਆਨ ਦੇਣਾ, ਇਹਨਾਂ ਦੇ ਵਿੱਚ ਮੁਨਾਫਾ ਹੈ ਜਾਂ ਹਾੜੀ ਸਾਉਣੀ ਦੀ ਫਸਲ ਦੇ ਵਿੱਚ ਜ਼ਿਆਦਾ ਮੁਨਾਫਾ?
ਮੁਨਾਫਾ ਜੀ, ਇਹ ਜਿਹੜੀ ਹੈਗੀ ਆ ਫੁੱਲਾਂ ਦੀ ਖੇਤੀ ਆ, ਇਹਦੇ 'ਚ ਮਿਹਨਤ ਥੋੜ੍ਹੀ ਜ਼ਿਆਦਾ ਪੈਂਦੀ ਆ, ਖੇਤ 'ਚ ਰਹਿਣਾ ਪੈਂਦਾ ਰੈਗੂਲਰਲੀ। ਕਣਕ ਬੀਜੀ ਤੇ ਬੰਦਾ ਘਰ ਚਲੇ ਗਿਆ ਤੇ ਜਦੋਂ ਪਾਣੀ ਲਾਉਣਾ ਉਦੋਂ ਆਇਆ ਜਾਂ ਸਪਰੇਅ ਕਰਨੀ ਉਦੋਂ ਆਇਆ। ਇਹਦੇ ਵਿੱਚ ਖੇਤਾਂ ਵਿੱਚ ਰਵਾਂਗੇ ਤੇ ਇੱਥੋਂ ਸਾਨੂੰ ਬੈਨੀਫਿਟ ਆ, ਫਾਇਦਾ ਵਾ। ਤੇ ਦੂਜੀ ਗੱਲ ਇਹ ਵੀ ਜਿਹੜੀ ਕਣਕ ਝੋਨਾ ਵਾ, 6 ਮਹੀਨਿਆਂ ਪਿੱਛੋਂ ਪੈਸਾ ਆਉਂਦਾ ਵਾ, ਉਹਨੂੰ ਆਪਾਂ ਫੇਰ ਵਰਤੋਂ 'ਚ ਲਿਆਉਂਦੇ ਹਾਂ। ਇਹ ਸਾਡਾ ਜਿਹੜਾ ਵੀਕਲੀ ਜਾਂ ਡੇਲੀ ਕਹਿ ਲਈਏ ਜਾਂ ਮੰਥਲੀ ਕਹਿ ਲਈਏ, ਸਾਨੂੰ ਇਹਦੀ ਇਨਕਮ ਆਉਂਦੀ ਆਉਂਦੀ, ਸਾਡੇ ਘਰ ਦਾ ਜਿਹੜਾ ਗੁਜ਼ਾਰਾ ਬਹੁਤ ਵਧੀਆ ਤਰੀਕੇ ਨਾਲ ਚੱਲਦਾ।
ਇਹ ਜਿਹੜੇ ਫੁੱਲ ਨੇ ਵਜ਼ਨ ਦੇ ਵਿੱਚ ਕਿੰਨੇ ਹੁੰਦੇ ਨੇ ਅਤੇ ਕਿੰਨਾ ਵੱਧ ਤੋਂ ਵੱਧ ਸਾਈਜ਼ ਹੁੰਦਾ ਇਸ ਫੁੱਲ ਦਾ?
ਇਹਦਾ ਜੀ ਸਾਈਜ਼ ਤਾਂ ਤੁਹਾਡੇ ਸਾਹਮਣੇ ਜੋ ਆਮ ਗੇਂਦੇ ਦੇ ਫੁੱਲ ਦਾ ਹੁੰਦਾ ਵਾ, ਪਰ ਕੁਝ ਹਾਈਬ੍ਰਿਡ ਕੁਆਲਿਟੀਆਂ ਵਾ, ਉਹਨਾਂ ਦੀ ਕਮਰਸ਼ੀਅਲ ਤੌਰ 'ਤੇ ਡਿਮਾਂਡ ਘੱਟ ਜਾਂਦੀ, ਸਿਰਫ ਉਹ ਗਾਰਡਨਿੰਗ ਵਾਸਤੇ ਹੁੰਦੇ ਆ, ਉਹ ਫੁੱਲ ਵੱਡੇ ਹੁੰਦੇ ਆ। ਪਰ ਇਹ ਜਿਹੜੇ ਫੁੱਲ ਆ, ਇਹ ਕਮਰਸ਼ੀਅਲ ਫੁੱਲ ਆ, ਮਾਲਾ ਵਾਸਤੇ, ਪੂਜਾ ਵਾਸਤੇ। ਇਹਨਾਂ ਸਾਈਜ਼ ਨੋਰਮਲ ਹੁੰਦਾ ਵਾ। ਵੇਟ ਡਾਕਟਰ ਸਾਹਿਬ ਕਹਿੰਦੇ ਵੀ 4 ਤੋਂ 8 ਗ੍ਰਾਮ ਵੇਟ ਹੁੰਦਾ ਵਾ, ਲੇਕਿਨ ਵਾਹਿਗੁਰੂ ਦੀ ਕਿਰਪਾ ਨਾਲ ਮੈਂ ਗੇਂਦਾ ਪੰਜਾਬ ਨੰਬਰ 1 ਜਿਹੜਾ PHO ਦੀ ਆਪਣੀ ਵਿਕਸਿਤ ਕੀਤੀ ਗਈ ਕਿਸਮ ਆ, ਉਹਦਾ ਜਿਹੜਾ ਮੈਂ ਵੇਟ 'ਚ ਕੱਢਿਆ ਸੀ 28 ਗ੍ਰਾਮ ਫੁੱਲ ਦਾ ਵਜ਼ਨ ਕੱਢਿਆ ਸੀ।
ਤੇ ਜਿਵੇਂ ਕਿ ਹਰ ਫਸਲ ਨੂੰ ਲੋੜ ਪੈਂਦੀ ਹੈ, ਜਿਵੇਂ ਸਪਰੇਅ ਦੀ ਲੋੜ ਪੈਂਦੀ ਹੈ, ਇਸ ਫੁੱਲਾਂ ਵਾਸਤੇ ਕੋਈ ਸਪਰੇਅ ਜਾਂ ਖਾਸ ਤੌਰ ਤੇ ਡਾਕਟਰ ਦੀ ਲੋੜ ਪੈਂਦੀ ਹੋਵੇ?
ਵੇਖੋ ਜੀ, ਹਰ ਕੰਮ 'ਚ ਨੌਲੇਜ ਹੋਣੀ ਬਹੁਤ ਜ਼ਰੂਰੀ ਆ ਤੇ ਇਹਨਾਂ ਨੂੰ ਵੀ ਸਪਰੇਆਂ, ਖਾਦਾਂ ਦੀ, ਦਵਾਈਆਂ ਦੀ ਲੋੜ ਪੈਂਦੀ ਆ, ਪਰ ਇੱਕ ਧਿਆਨ ਰੱਖਣਾ ਪੈਂਦਾ ਵਾ ਕਿਉਂਕਿ ਫੁੱਲ ਬੜੇ ਸੋਹਲ ਹੁੰਦੇ, ਇਹਨਾਂ ਥੋੜ੍ਹੀ ਮਾਤਰਾ ਕੁਆਂਟੀਟੀ ਬੜੇ ਹਿਸਾਬ ਨਾਲ ਵੇਖਣੀ ਪੈਂਦੀ ਆ ਤੇ ਮੌਸਮ ਦਾ ਉਤਰਾਅ ਚੜ੍ਹਾਅ ਜਿਹੜਾ ਹੁੰਦਾ ਵਾ, ਇਹਨਾਂ 'ਤੇ ਇਫੈਕਟ ਪਾਉਂਦਾ ਹੀ ਪਾਉਂਦਾ ਆ।
ਜੀ। ਜੀ, ਤੇ ਮੈਨੂੰ ਇਹ ਦੱਸੋ ਸਰਦਾਰ ਸਾਹਿਬ, ਜਦੋਂ ਤੁਸੀਂ ਬਾਹਰ ਵਿਦੇਸ਼ ਦੀ ਧਰਤੀ ਤੇ ਸੀ, ਉੱਥੇ ਜ਼ਿਆਦਾ ਵਧੀਆ ਸੀ ਜਾਂ ਇੱਥੇ ਹੁਣ ਪੰਜਾਬ ਵਰਤੇ ਉਹਦਾ ਇੱਥੇ ਜ਼ਿਆਦਾ ਵਧੀਆ ਹੈ? ਕਿਉਂਕਿ ਪੈਸਿਆਂ ਲਈ ਹਰ ਭੱਜ ਦੌੜ ਰਹਿੰਦੀ ਹਰ ਇਨਸਾਨ ਨੂੰ। ਮੈਂ ਵਿਦੇਸ਼ ਜਾਈਦਾ, ਉੱਥੇ ਵੀ ਪੈਸਿਆਂ ਲਈ ਜਾਈਦਾ, ਤਾਂ ਉਹੀ ਮੁਨਾਫਾ ਜੇ ਇੱਥੇ ਵਧੀਆ ਹੋ ਰਿਹਾ ਜਾਂ ਉੱਥੇ ਜ਼ਿਆਦਾ ਵਧੀਆ?
ਵਿਦੇਸ਼ ਦੀ ਧਰਤੀ ਠੀਕ ਹੈ ਜੀ, ਪੈਸਾ ਆ ਗਿਆ ਵਾ, ਲੋਕ ਕਹਿੰਦੇ ਮਿੱਠੀ ਜੇਲ੍ਹ ਆ, ਤੇ ਵਾਕਿਆ ਹੀ, ਕਿਉਂਕਿ ਮੈਂ ਤਾਂ ਹੰਢਾ ਗਿਆ, ਵਾਕਿਆ ਹੀ ਮਿੱਠੀ ਜੇਲ੍ਹ ਆ। ਉੱਥੇ ਬੰਦਾ ਬੰਦਾ ਨਹੀਂ ਰਹਿੰਦਾ, ਇੱਕ ਕੰਮ ਕਰਨ ਵਾਲੀ ਮਸ਼ੀਨ ਬਣ ਜਾਂਦਾ ਵਾ। ਵੀਕਐਂਡ 'ਤੇ ਵੀ ਹੁੰਦਾ ਵਾ ਕਿ ਵੀਕਐਂਡ 'ਤੇ ਪਲਾਨ ਹੁੰਦਾ ਕਿ ਬੰਦੇ ਸੌਦਾ ਲੈ ਆਉਣਾ, ਮਾਰਕੀਟ ਜਾਣਾ ਉਹ ਜੇ, ਪਰ ਫਿਰ ਵੀ ਉਹਦਾ ਰੈਸਟ ਵੀ ਦਿਲ ਕਰਦਾ ਰੈਸਟ ਕਰ ਲਈਏ। ਮੈਂ ਜੀ ਬਿਲਡਰ ਨਾਲ ਜੋਬ ਕੀਤੀ ਸੀ, ਤੁਸੀਂ ਯਕੀਨ ਨਹੀਂ ਕਰਨਾ, ਮੈਂ 18-20 ਕਿਲੋਮੀਟਰ ਤੱਕ ਤੁਰ ਕੇ ਬਿਲਡਰ ਦੇ ਨਾਲ ਐਜ਼ ਅ ਹੈਲਪਰ ਦੀ ਜੋਬ ਕਰਦਾ ਰਿਹਾ ਵਾਂ। ਤੁਰ ਕੇ 18-20 ਕਿਲੋਮੀਟਰ ਜਾਣਾ, ਤੁਰ ਕੇ 18-20 ਕਿਲੋਮੀਟਰ ਆਉਣਾ, ਉਹ ਬੜਾ ਹਾਰਡ ਜਿਹਾ ਮੈਂ ਉਹ ਸਮਾਂ ਜਿਹੜਾ ਉਹ ਹੰਢਾਇਆ ਵਾ, ਉਹ ਅਜੇ ਤੱਕ ਮੈਨੂੰ ਭੁੱਲਦਾ ਨਹੀਂ ਆ। ਤੇ ਇੱਥੇ ਤੇ ਆਪਣੇ ਘਰ 'ਚ ਗੰਗਾ ਅਸੀਂ ਸਵਰਗਾਂ ਵਿੱਚ ਆ, ਤੇ ਅਸੀਂ ਜਾਣ ਕੇ ਹੀ ਵਿਦੇਸ਼ੀ ਧਰਤੀ ਜਾਂਦੇ, ਮੈਂ ਤਾਂ ਕਹੂੰਗਾ ਕਿ ਨਹੀਂ ਜਾਣਾ ਚਾਹੀਦਾ।
ਨੌਜਵਾਨਾਂ ਦੇ ਦਿਲਾਂ ਦੇ ਵਿੱਚ ਅੱਜ ਵੀ ਹੁੰਦਾ ਜੀ, ਵਿਦੇਸ਼ੀ ਧਰਤੀ ਤੋਂ ਡਾਲਰ ਜਿਹੜੇ ਨੇ ਮੁੱਠਾਂ ਭਰ ਭਰ ਲੈ ਆਉਂਦੇ ਨੇ, ਥੱਬਿਆਂ ਦੇ ਥੱਬੇ ਡਾਲਰ ਮਿਲਦੇ ਨੇ ਤੇ ਅਮੀਰ ਹੋ ਜਾਂਦਾ ਬੰਦਾ ਰਾਤੋਂ ਰਾਤ। ਕੀ ਅਪੀਲ ਲਾਉਣੀ ਚਾਹੁੰਦੇ ਆ ਜਿਹੜੇ ਅੱਜ ਵੀ ਨੌਜਵਾਨ ਵਿਦੇਸ਼ ਦੀ ਧਰਤੀ ਤੇ ਜਾਣ ਦੇ ਚਾਹਵਾਨ ਨੇ, ਪਰ ਹੁਣ ਦੇਖ ਹੀ ਰਹੇ ਆਪਾਂ ਡਿਪੋਰਟ ਹੋ ਰਹੇ ਵੀ ਬਹੁਤ ਸਾਰੇ ਨੌਜਵਾਨ ਵਾਪਸ ਆਏ ਨੇ ਤੇ ਉਹਨਾਂ ਦੇ ਹਾਲਾਤ ਵੀ ਵੇਖ ਰਹੇ ਨੇ, ਉਹਨਾਂ ਦੇ ਮਾਪਿਆਂ ਦੇ ਹਾਲਾਤ ਵੀ ਪਤਾ ਚੱਲ ਰਹੇ ਨੇ, ਕੀ ਅਪੀਲ ਲਾਉਣੀ ਚਾਹੁੰਦੇ ਹੋ?
ਦੇਖੋ ਜੀ, ਮੈਂ ਅਪੀਲ ਇਹ ਲਾਉਣਾ ਚਾਹਾਂਗਾ ਕਿ ਸਾਡੇ ਜਿੱਦਾਂ ਅੱਜ ਦੁੱਧ ਦੀ ਡਿਮਾਂਡ ਕਿੰਨੀ ਆ, ਖਪਤ ਕਿੰਨੀ ਆ, ਸੌਰੀ ਖਪਤ ਕਿੰਨੀ ਆ ਤੇ ਉਹਦੀ ਪ੍ਰੋਡਕਸ਼ਨ ਕਿੰਨੀ ਆ। ਪ੍ਰੋਡਕਸ਼ਨ ਹੈਗੀ ਨਹੀਂ ਆ। ਡੇਅਰੀ ਫਾਰਮ ਚਲਾਓ ਆਪਣਾ, ਸਬਜ਼ੀਆਂ ਲਗਾਓ, ਫੁੱਲ ਲਾਓ, ਬਾਗ ਲਾਓ, ਕਣਕ ਲਾਓ, ਝੋਨੇ ਦਾ ਰਕਬਾ ਥੋੜ੍ਹਾ ਜਿਹਾ ਘਟਾਓ, ਯਾਨੀ ਕਿ ਤੇਲ ਵਾਲੀਆਂ ਫਸਲਾਂ ਬੀਜੋ ਜਾਂ ਹੋਰ ਵੀ ਜਿਹੜੇ ਬੈਨੀਫਿਟ ਆਪਾਂ ਜਿੱਦਾਂ ਮੈਂ ਤੁਹਾਨੂੰ ਕਿਹਾ ਸੀ ਕਿ ਜਿਹੜੀ ਹੈਗੀ ਆ ਕੰਟਰੈਕਟ ਫਾਰਮਿੰਗ ਆ, ਫੁੱਲਾਂ ਦੇ ਸੀਡ ਪ੍ਰੋਡਕਸ਼ਨ ਵਾਸਤੇ, ਐਕਸਪੋਰਟ ਇੰਪੋਰਟ ਦਾ ਇਹਦਾ ਕਾਫੀ ਸਾਰਾ ਵਧੀਆ ਕੰਮ ਹੈ, ਪਰ ਜੇ ਕੋਈ ਕਰਨਾ ਚਾਹਵੇ ਤਾਂ।
ਤਾਂ ਜੇ ਕਿਸੇ ਨੇ ਲਾਉਣਾ ਹੋਵੇ, ਫੁੱਲਾਂ ਦੀ ਖੇਤੀ ਕਰਨੀ ਹੋਵੇ, ਤੁਹਾਡੀ ਸਲਾਹ ਮਸ਼ਵਰਾ ਲੈਣਾ ਹੋਵੇ ਤਾਂ ਕਿਸ ਤਰ੍ਹਾਂ ਤੁਸੀਂ ਉਹਨਾਂ ਨੂੰ ਰਾਬਤਾ ਬਣਾਉਣਾ ਜੀ ਤੁਹਾਡੇ ਨਾਲ?
ਰਾਬਤਾ ਵੇਖੋ ਜੀ, ਜਿਹਨੇ ਕੁਛ ਕਰਨਾ ਹੁੰਦਾ ਉਹ ਫਿਰ ਆਟੋਮੈਟਿਕ ਰਾਹ ਲੱਭ ਲੈਂਦਾ ਹੁੰਦਾ ਵਾ। ਜਿਹਦੇ ਮਨ 'ਚ ਕੁਛ ਕਰਨ ਦੀ ਚਾਹ, ਉਹਨੇ ਤੁਸੀਂ ਮੇਰਾ ਨੰਬਰ ਲੱਭ ਹੀ ਲਿਆ, ਕਿੱਥੋਂ ਲੱਭਾ ਮੈਨੂੰ ਨਹੀਂ ਪਤਾ, ਤੁਸੀਂ ਮੇਰੇ ਕੋਲ ਤੱਕ ਪਹੁੰਚ ਕੀਤੀ ਆ। ਇਸ ਤਰ੍ਹਾਂ ਜੇ ਕਿਤੇ ਮਨ 'ਚ ਕਰਨ ਦੀ ਇੱਛਾ ਹੋਵੇ ਤੇ ਰਾਹ ਲੱਭ ਲੈਂਦਾ ਦਾ। ਤੇ ਬਾਕੀ ਮੈਂ ਇਹ ਸੁਝਾਅ ਦੇਣਾ ਚਾਹੁੰਦਾ, ਇਹ ਸਲਾਹ ਦੇਣਾ ਚਾਹੂੰਗਾ ਕਿ ਜੇ ਕੋਈ ਮੇਰਾ ਵੀਰ ਨਵਾਂ ਇਹ ਫੁੱਲਾਂ ਦੀ ਖੇਤੀ ਕਰਨਾ ਚਾਹੁੰਦਾ ਵਾ ਤੇ ਕਨਾਲ 2 ਕਨਾਲ ਤੋਂ ਹੀ ਚਾਲੂ ਕਰੇ, ਉਸ ਤੋਂ ਬਾਅਦ ਫਿਰ ਆਪਣਾ ਸਾਲ 2 ਸਾਲ ਐਕਸਪੀਰੀਅੰਸ ਪਾ ਕੇ ਫਿਰ ਉਹ ਜਿੰਨਾ ਮਰਜ਼ੀ ਰਕਬਾ ਵਧਾ ਸਕਦਾ ਵਾ।
ਤੁਸੀਂ ਹੁਣ ਕਿੰਨੀ ਖੇਤੀ ਲਾਈ ਹੈ, ਕਿੰਨੇ ਏਕੜ ਦੇ ਵਿੱਚ ਹੈ?
ਵੇਖੋ ਜੀ, ਇਹ ਮੇਰੀ ਜਿਹੜੀ ਸਟਾਰਟਿੰਗ ਹੈ, ਘੱਟੋ ਘੱਟ ਮੈਂ ਸਟਾਰਟਿੰਗ ਦੇ 1.5 ਕਨਾਲ ਤੋਂ ਕੀਤੀ ਸੀ, ਮੁੜ ਕੇ 5 ਕਿੱਲੇ ਤੱਕ ਚੱਲ ਜਾਂਦੀ, 6 ਕਿੱਲਿਆਂ ਤੱਕ ਵੀ ਚੱਲ ਜਾਂਦੀ ਆ ਤੇ 3-4 ਕਿੱਲੇ ਵੀ ਰਹਿ ਜਾਂਦੀ ਆ। ਇਸ ਟਾਈਮ ਮੇਰੇ ਕੋਲ 2.5 ਏਕੜ ਇਹਦਾ ਰਕਬਾ ਕੁੱਲ ਮਿਲਾ ਕੇ ਗੁਲਾਬ, ਮੌਸਮੀ ਗੁਲਦੌਦੀ ਤੇ ਜਾਫਰੀ ਤੇ ਗੇਂਦਾ।
ਇਹਦੀ ਕੋਈ ਆਪਣਾ ਫਸਲ ਦਾ ਜਿਵੇਂ ਜੇ ਮੌਸਮੀ ਫਸਲ ਵੀ ਹੁੰਦੀ ਹੈ, ਇਹ ਬਰਸਾਤਾਂ ਦੇ ਵਿੱਚ ਕਿਵੇਂ ਧਿਆਨ ਰੱਖਣਾ ਜਾਂ ਇਹ ਜਿਵੇਂ ਕਿ ਨੌਲੇਜ ਜਾਣਕਾਰੀ ਜ਼ਰੂਰੀ ਹੈ, ਕਿਵੇਂ ਇਹਨੂੰ ਸੰਭਾਲਦੇ ਹੋ?
ਸਾਂਭ ਸੰਭਾਲ ਤਾਂ ਸਰ ਜਿੱਦਾਂ ਦੂਜੀਆਂ ਫਸਲਾਂ ਦੀ ਕਰਦੇ ਇੱਦਾਂ ਹੀ ਕਰਨੀ ਪੈਂਦੀ ਹੈ, ਜਿੱਦਾਂ ਗਾਵਾਂ ਮੱਝਾਂ ਦੀ ਸਾਂਭ ਸੰਭਾਲ ਕਰਦੇ, ਇਹਨਾਂ ਨੂੰ ਸਾਂਭ ਸੰਭਾਲ ਤਾਂ ਕਰਨੀ ਪੈਂਦੀ ਆ, ਇਹਦੇ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ।
ਜੀ। ਤੇ ਜਿਹੜੇ ਨੌਜਵਾਨ ਵਿਦੇਸ਼ਾਂ ਨੂੰ ਜਾ ਰਹੇ ਨੇ, ਤੁਸੀਂ ਤਾਂ ਵਿਦੇਸ਼ ਦੀ ਧਰਤੀ ਤੋਂ ਵਾਪਸ ਆਏ ਹੋ, ਤਾਂ ਕੀ ਅਪੀਲ ਲਾਉਣੀ ਚਾਹੁੰਦੇ ਹੋ ਉੱਥੇ ਜਿਹੜੇ ਜਾਣਾ ਚਾਹੁੰਦੇ ਨੇ ਜਾਂ ਨਹੀਂ ਜਾਣਾ?
ਵੇਖੋ ਜੀ, ਅਪੀਲ ਮੈਂ ਇਹੀ ਲਾਉਣੀ ਚਾਹੁੰਦਾ ਕਿ ਵਿਦੇਸ਼ੀ ਧਰਤੀ 'ਤੇ ਜਾ ਕੇ ਤੇ ਆਪਣੀ ਜਿਹੜੀ ਲਾਈਫ ਹੈ ਉਹਨੂੰ ਜ਼ਿਆਦਾ ਖਰਾਬ ਨਾ ਕਰੋ। ਪਰ ਮੈਂ ਆਪਣੇ ਨਾਲ ਹੀ ਜਿਹੜੇ ਮੇਰੇ ਵੱਡੇ ਵੀਰ ਭੈਣ ਭਰਾ ਵਾ, ਜਿੱਦਾਂ ਘਰ 'ਚ ਜਦੋਂ ਅਸੀਂ ਬੱਚਿਆਂ ਸਾਹਮਣੇ ਕਰੀ ਜਾਵਾਂਗੇ ਇੰਡੀਆ 'ਚ ਕੁਛ ਨਹੀਂ ਹੈਗਾ, ਇੱਥੇ ਪੰਜਾਬ 'ਚ ਕੁਛ ਨਹੀਂ ਹੈਗਾ, ਇੰਡੀਆ 'ਚ ਬੱਚਿਆਂ ਦੇ ਮਨ 'ਤੇ ਉਹ ਇਫੈਕਟ ਪੈ ਜਾਂਦਾ, ਉਹ ਚੀਜ਼ ਉਹਦੇ ਘਰ ਕਰ ਜਾਂਦੀ ਮਨ ਦੇ ਵਿੱਚ। ਫਿਰ ਬੱਚਾ ਵੀ ਸੋਚਦਾ ਕਿ ਹਾਂ ਇੱਥੇ ਕੁਛ ਨਹੀਂ ਹੈਗਾ। ਬੱਚੇ ਨੂੰ ਸਮਝਾਓ ਕਿ ਪੁੱਤ ਆਪਣੇ ਇੱਥੇ ਬਹੁਤ ਕੁਛ ਆ। ਹੁਣ ਸਾਡੇ ਭਈਏ ਵੀਰ ਹੀ ਆ, ਕਿੰਨੀ ਕਮਾਈ ਕਰਦੇ ਇੱਥੇ ਆ ਕੇ, ਤੁਹਾਨੂੰ ਪਤਾ ਜਿਹੜਾ ਗੋਲ ਗੱਪੇ ਰੇਹੜੀਆਂ ਲਾਈਆਂ ਜਾਂ ਹੋਰ ਫਾਸਟ ਫੂਡ ਦੀਆਂ ਕਿੰਨੀਆਂ ਜਾਂ ਸਬਜ਼ੀ ਵਾਲੀ ਦੁਕਾਨਾਂ ਕਿੰਨੀ ਉਹ ਕਮਾਈ ਕਰਦੇ, ਕੁਝ ਹੈਗਾ ਵਾ ਤੇ ਉਹ ਸਾਰਾ ਯੂਪੀ ਬਿਹਾਰ ਖਾਲੀ ਇੱਥੇ ਆਈ ਜਾਂਦਾ ਵਾ। ਜੇ ਇੱਥੇ ਕੁਛ ਨਾ ਹੋਵੇ ਇੱਥੇ ਕੌਣ ਆਵੇਗਾ? ਜੇ ਇੱਥੇ ਕੁਛ ਨਾ ਹੋਵੇ ਕੌਣ ਆਊਗਾ?
ਮਤਲਬ ਕਿ ਜੇ ਚਾਹੀਏ ਤਾਂ ਇੱਥੇ ਵੀ ਰੁਜ਼ਗਾਰ ਵਾਧੂ ਹੈ।
ਹੁਣ ਅਸੀਂ ਯੂਪੀ ਬਿਹਾਰ ਕਿਉਂ ਨਹੀਂ ਜਾਂਦੇ?
ਜੀ।
ਅਸੀਂ ਯੂਪੀ ਬਿਹਾਰ ਕਿਉਂ ਨਹੀਂ ਜਾਂਦੇ ਕਿ ਉੱਥੇ ਪਾਣੀ ਨਹੀਂ ਹੈਗਾ, ਉੱਥੇ ਉਹ ਨਹੀਂ ਗਾ, ਉੱਥੇ ਜੇ ਨਹੀਂ ਗਾ, ਤੇ ਇੱਥੇ ਕਿਉਂ ਉਹ ਚੀਜ਼ਾਂ ਆਉਂਦੀਆਂ? ਸਾਡੇ ਕੋਲ ਸਭ ਕੁਛ ਜਾਣ ਕੇ ਉਹ ਕਹਿੰਦਾ ਦੀਵੇ ਥੱਲੇ ਹਨੇਰਾ, ਉਹ ਚੀਜ਼ ਸਾਡੇ ਦੀਵੇ ਥੱਲੇ ਹਨੇਰਾ ਸੋਚ ਕੇ ਅਸੀਂ ਆਂਦੇ ਵੀ ਇੱਥੇ ਹਨੇਰਾ ਤੇ ਕੁਛ ਨਹੀਂ ਗਾ, ਲੋਕ ਬਾਹਰ ਨੂੰ ਭੱਜਦੇ ਆ। ਸੋ ਮੈਂ ਬੇਨਤੀ ਕਰਨਾ ਚਾਹਾਂਗਾ ਕਿ ਬਾਹਰ ਨਾ ਜਾਓ, ਆਪਣੇ ਘਰ ਪਰਿਵਾਰ 'ਚ ਰਹੋ ਤੇ ਆਪਣੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਓ।
ਬਹੁਤ ਬਹੁਤ ਧੰਨਵਾਦ ਜੀ। ਤਾਂ ਜਰੂਰ ਜੀ, ਇਹ ਨੇ ਅੰਮ੍ਰਿਤਸਰ ਦੇ ਸਰਦਾਰ ਸਾਹਿਬ ਜਿਨ੍ਹਾਂ ਨੇ ਸੋਹਣੇ ਸੋਹਣੇ ਫੁੱਲਾਂ ਦੀ ਖੇਤੀ ਲਾਈ ਹੈ ਅਤੇ ਵਿਦੇਸ਼ ਦੀ ਧਰਤੀ ਤੋਂ ਵਾਪਸ ਪਹੁੰਚੇ ਨੇ। ਜ਼ਿਆਦਾਤਰ ਨੌਜਵਾਨ ਪੀੜ੍ਹੀ ਹੈ ਜਿਹੜੀ ਵਿਦੇਸ਼ ਦੀ ਧਰਤੀ ਜਾਣਾ ਚਾਹੁੰਦੀ ਹੈ, ਪਰ ਹਾਲਾਤ ਇਹੋ ਜਿਹੇ ਬਣ ਜਾਂਦੇ ਨੇ ਕਿ ਮਾਪੇ ਹਜ਼ਾਰਾਂ ਕਰੋੜਾਂ ਰੁਪਈਏ ਲਾ ਕੇ ਆਪਣੇ ਬੱਚਿਆਂ ਨੂੰ ਭੇਜਦੇ ਨੇ, ਪਰ ਫਿਰ ਵੀ ਉੱਥੇ ਸੈੱਟ ਨਹੀਂ ਹੋ ਪਾਉਂਦੇ। ਪਰ ਸਰਦਾਰ ਜੀ ਨੇ ਮਿਸਾਲ ਪੈਦਾ ਕੀਤੀ ਹੈ, ਵਿਦੇਸ਼ ਦੀ ਧਰਤੀ ਤੋਂ ਵਾਪਸ ਆਏ ਨੇ ਅਤੇ ਇੱਥੇ ਹੀ ਆਪਣਾ ਜਿਹੜਾ ਹੈ ਫੁੱਲਾਂ ਦੀ ਖੇਤੀ ਸ਼ੁਰੂ ਕੀਤੀ ਹੈ ਤੇ ਮੁਨਾਫਾ ਵੀ ਵਧੀਆ ਹੋ ਰਿਹਾ ਹੈ। ਅਤੇ ਉਹਨਾਂ ਨੇ ਇੱਕ ਮਸ਼ਵਰਾ ਸਲਾਹ ਵੀ ਦਿੱਤੀ ਹੈ ਕਿ ਵਿਦੇਸ਼ ਦੀ ਧਰਤੀ ਤੇ ਜਾਣ ਤੋਂ ਬਿਹਤਰ ਹੈ ਇੱਥੇ ਰਹਿ ਕੇ ਆਪਣੇ ਬਿਜ਼ਨਸ ਨੂੰ ਵਧਾਇਆ ਜਾਵੇ। ਮੈਨੂੰ ਦਿਓ ਇਜਾਜ਼ਤ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਜੀ ਲਾਲੀ, ਤੁਸੀਂ ਜੁੜੇ ਰਹੋ on air ਚੈਨਲ ਦੇ ਨਾਲ।